Instagram ਤੇ ਦੋ ਫਾਲੋਅਰਜ਼ ਘੱਟ ਗਏ ਤਾਂ ਪੁਲਿਸ ਸਟੇਸ਼ਨ ਪਹੁੰਚੀ ਪਤਨੀ, ਕਿਹਾ ਪਤੀ ਮੰਜਵਾਉਂਦਾ ਹੈ ਭਾਂਡੇ, ਨਹੀਂ ਬਣਾ ਪਾ ਰਹੀ ਹਾਂ Reel। ਹਾਂਜੀ, ਸਤਿ ਸ਼੍ਰੀ ਅਕਾਲ। Punjabi JK twenty-seven ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਕਿ ਯੂਪੀ ਦੇ ਹਾਪੁਰ ਦੇ ਜੋ ਰਹਿਣ ਵਾਲੇ ਇੱਕ ਘਟਨਾ ਜੋ ਸਾਹਮਣੇ ਆਈ, ਸਾਰਿਆਂ ਨੂੰ ਹੈਰਾਨ ਕਰ ਦੇਣ ਵਾਲੀ ਹੈ। ਤੁਹਾਨੂੰ ਦੱਸ ਦਈਏ ਕਿ Instagram ਤੇ ਦੋ ਫਾਲੋਅਰ ਘਟ ਜਾਣ ਤੋਂ ਬਾਅਦ ਜੋ ਪਤਨੀ ਹੈ ਪੁਲਿਸ ਸਟੇਸ਼ਨ ਪਹੁੰਚ ਗਈ ਅਤੇ ਉਸ ਦੇ ਵੱਲੋਂ ਕਿਹਾ ਗਿਆ ਕਿ ਮੇਰੇ ਪਤੀ ਵੱਲੋਂ ਮੈਨੂੰ ਜੋ ਘਰ ਵਿੱਚ ਭਾਂਡੇ ਮੰਜਵਾਉਂਦੇ ਹਨ ਅਤੇ ਜਿਸ ਨਾਲ ਮੈਂ ਆਪਣੇ Instagram ਤੇ Reel ਨਹੀਂ ਬਣਾ ਪਾ ਰਹੀ ਅਤੇ ਇਸ ਦੇ ਨਾਲ ਮੇਰੇ ਫਾਲੋਅਰ ਜੋ ਹੈ ਘਟ ਗਏ ਹਨ। ਤੁਹਾਨੂੰ ਦੱਸ ਦਈਏ ਕਿ ਅੱਜ ਦੇ ਸਮੇਂ ਵਿੱਚ ਜੋ ਹੈ ਕਿ ਲੋਕਾਂ ਲਈ ਮੋਬਾਈਲ ਫੋਨ ਇਤਨਾ ਜ਼ਰੂਰੀ ਹੋ ਗਿਆ ਕਿ ਜੋ ਰਿਸ਼ਤੇ ਹਨ ਉਹ ਤਾਰ-ਤਾਰ ਕਰਦੇ ਨਜ਼ਰ ਆ ਰਹੇ ਹਨ। ਤੁਹਾਨੂੰ ਦੱਸਦੇ ਹਾਂ, ਇਸੇ ਤਰ੍ਹਾਂ ਦਾ ਮਾਮਲਾ ਜੋ ਹੈ ਕਿ ਯੂਪੀ ਦੇ ਹਾਪੁਰ ਤੋਂ ਸਾਹਮਣੇ ਆਇਆ। ਦੱਸਿਆ ਜਾ ਰਿਹਾ ਕਿ ਇੱਕ ਪਤੀ ਵੱਲੋਂ ਆਪਣੀ ਪਤਨੀ ਨੂੰ Reel ਬਣਾਉਣ ਤੋਂ ਰੋਕਣ ਤੇ ਜੋ ਪਤਨੀ ਹੈ ਉਸਦੇ ਫਾਲੋਅਰ ਘਟ ਗਏ ਅਤੇ ਉਸ ਤੋਂ ਬਾਅਦ ਉਸਨੇ ਪੁਲਿਸ ਸਟੇਸ਼ਨ ਜਾ ਕੇ ਜੋ ਸ਼ਿਕਾਇਤ ਦਰਜ ਕਰਵਾਈ ਅਤੇ ਕਿਹਾ ਕਿ ਮੇਰਾ ਪਤੀ ਮੇਰੇ ਤੋਂ ਜੋ ਹੈ ਭਾਂਡੇ ਮੰਜਵਾਉਂਦਾ ਹੈ, ਘਰ ਵਿੱਚ ਕੰਮ ਕਰਵਾਉਂਦਾ ਹੈ, ਜਿਸ ਕਾਰਨ ਮੈਂ Reel ਨਹੀਂ ਬਣਾ ਪਾ ਰਹੀ ਅਤੇ ਮੇਰੇ ਜੋ Instagram ਦੇ ਫਾਲੋਅਰਸ ਹਨ ਉਹ ਘਟ ਰਹੇ ਹਨ। ਪਰ ਇਸ ਦੇ ਨਾਲ ਹੀ ਜੋ ਉਸਦਾ ਪਤੀ ਸੀ, ਉਸਦੇ ਵੱਲੋਂ ਜੋ ਦੱਸਿਆ ਗਿਆ ਕਿ ਉਸਦੀ ਪਤਨੀ ਘਰ ਦਾ ਕੋਈ ਵੀ ਕੰਮ ਨਹੀਂ ਕਰਦੀ, ਉਹ ਪੂਰਾ ਦਿਨ Reel ਬਣਾਉਂਦੀ ਹੈ ਅਤੇ ਆਪਣੇ ਫਾਲੋਅਰਸ ਵਧਾਉਂਦੀ ਹੈ। ਜਦ ਮੈਂ ਉਸਨੂੰ ਕੰਮ ਕਰਨੇ ਜਾਂ ਰੋਟੀ ਲਈ ਬੋਲਦਾ ਹਾਂ ਤਾਂ ਉਹ ਮੈਨੂੰ ਨੀਲੇ ਡਰਮ ਵਾਲੀ ਜੋ ਹੈ ਘਟਨਾ ਦੀ ਵੀਡੀਓ ਦਿਖਾਉਂਦੀ ਹੈ, ਧਮਕੀ ਦਿੰਦੀ ਹੈ ਅਤੇ ਇਸ ਦੇ ਨਾਲ ਹੀ ਜੋ ਹੈ ਕਿ ਜਦ ਉਸਨੂੰ ਮੈਂ ਮਨਾ ਕਰਦਾ ਹਾਂ Reel ਬਣਾਉਣ ਤੋਂ, ਉਹ ਆਪਣੇ ਪੇਕੇ ਘਰ ਨੱਸ ਗਈ। ਸਾਡੇ ਦੋ ਵਾਰ ਜੋ ਹੈ ਕਿ ਰਾਜ਼ੀਨਾਮਾ ਵੀ ਹੋਇਆ, ਪਰ ਫਿਰ ਤੋਂ ਇਹ ਜੋ ਸਾਡੇ ਘਰ ਇਸ ਤਰ੍ਹਾਂ ਦਾ ਮਾਹੌਲ ਵੇਖਿਆ ਜਾ ਰਿਹਾ ਅਤੇ ਉਸ ਤੋਂ ਬਾਅਦ ਜੋ ਹੈ ਕਿ ਜੋ ਪਤਨੀ ਵੱਲੋਂ ਜੋ ਹੈ ਕਿ ਮਹਿਲਾ ਪੁਲਿਸ ਸਟੇਸ਼ਨ ਪਹੁੰਚ ਕੇ ਪਤੀ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ। ਉਸ ਤੋਂ ਬਾਅਦ ਦੋਨੋਂ ਜੋੜਿਆਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਬੁਲਾਇਆ ਗਿਆ ਅਤੇ ਦੋਨਾਂ ਨੂੰ ਸਮਝਾਇਆ ਗਿਆ, ਕਾਉਂਸਲਿੰਗ ਕੀਤੀ ਗਈ। ਪਹਿਲਾਂ ਤਾਂ ਦੋਨੋਂ ਪਤੀ ਪਤਨੀ ਨਾ ਮੰਨੇ ਤਾਂ ਫਿਰ ਵਾਪਸ ਪੁਲਿਸ ਪ੍ਰਸ਼ਾਸਨ ਵੱਲੋਂ ਕੋਸ਼ਿਸ਼ ਕੀਤੀ ਗਈ ਅਤੇ ਦੋਨਾਂ ਨੂੰ ਮਨਾ ਕੇ ਰਾਜ਼ੀਨਾਮਾ ਕਰਵਾ ਕੇ ਅਤੇ ਅੱਗੇ ਭਵਿੱਖ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਅਜਿਹਾ ਕੁਝ ਨਾ ਕਰਨ ਦੀ ਵੀ ਜੋ ਵਾਅਦਾ ਕੀਤਾ ਗਿਆ ਉਹਨਾਂ ਵੱਲੋਂ। ਪਰ ਫਿਲਹਾਲ ਵੇਖਿਆ ਜਾਵੇਗਾ, ਦੇਖੋ ਇਸ ਸਮੇਂ ਯੁੱਗ ਵਿੱਚ ਕਿਸ ਤਰ੍ਹਾਂ ਜੋ ਮੋਬਾਈਲ ਫੋਨ ਲੋਕਾਂ ਲਈ ਇਤਨਾ ਜ਼ਰੂਰੀ ਹੋ ਗਿਆ ਹੈ ਕਿ ਜੋ ਇੱਕ ਪਤੀ ਪਤਨੀ ਦਾ ਜੋ ਰਿਸ਼ਤਾ ਹੈ ਉਹ ਵੀ ਤਾਰ-ਤਾਰ ਟੁੱਟਦਾ ਹੋਇਆ ਨਜ਼ਰ ਆ ਰਿਹਾ ਕਿ ਲੋਕ ਜੋ Reel ਬਣਾਉਣ ਦੇ ਚੱਕਰ ਵਿੱਚ ਜੋ ਪਤੀ ਪਤਨੀ ਵਿੱਚ ਜੋ ਝਗੜੇ ਦਿਨ ਬ ਦਿਨ ਵੱਧਦੇ ਜਾ ਰਹੇ, ਤੇ ਇਹੀ ਕਾਰਨ ਹੈ ਕਿ ਅੱਜ ਕੱਲ੍ਹ ਕਈ ਪਤਨੀਆਂ ਜੋ ਹੈ ਕਿ ਮੇਰਠ ਵਿੱਚ ਹੋਏ ਨੀਲੇ ਡਰਮ ਵਾਲਾ ਜੋ ਘਟਨਾ ਹੈ ਉਸ ਨੂੰ ਜੋ ਦਸਤ ਵੀਡੀਓ ਦਿਖਾ ਕੇ ਆਪਣੇ ਪਤੀਆਂ ਨੂੰ ਡਰਾਉਂਦੀਆਂ ਹਨ ਅਤੇ ਉਸ ਤੋਂ ਬਾਅਦ ਜੋ ਹੈ ਕਿ ਇਹ ਪੂਰਾ ਜੋ ਮਾਮਲਾ ਹੈ, ਘਟਨਾ ਹੈ, ਪੁਲਿਸ ਸਟੇਸ਼ਨ ਤੱਕ ਪਹੁੰਚ ਜਾਂਦੀ ਹੈ, ਸ਼ਿਕਾਇਤ ਪਹੁੰਚਦੀ ਹੈ ਤੇ ਉੱਥੇ ਦੋਨੋਂ ਪਤੀ ਪਤਨੀਆਂ ਨੂੰ ਪਤੀ ਪਤਨੀ ਨੂੰ ਬੁਲਾਇਆ ਜਾਂਦਾ ਹੈ ਤੇ ਉਹਨਾਂ ਵੱਲੋਂ ਪੁੱਛਿਆ ਜਾਂਦਾ ਹੈ ਤਾਂ ਉਹਨਾਂ ਦੋਨੋਂ ਵੱਲੋਂ ਦੱਸਿਆ ਜਾਂਦਾ ਹੈ, ਪਤਨੀ ਦਾ ਕਹਿਣਾ ਹੁੰਦਾ ਹੈ ਕਿ ਮੇਰਾ ਪਤੀ ਮੇਰੇ ਤੋਂ ਭਾਂਡੇ ਮੰਜਵਾਉਂਦਾ ਹੈ, ਘਰ ਦਾ ਕੰਮ ਕਰਵਾਉਂਦਾ ਹੈ, ਮੈਂ ਇਸ ਕਰਕੇ ਮੈਂ ਆਪਣੀ Reel ਨਹੀਂ ਬਣਾ ਪਾਉਂਦੀ ਔਰ ਮੇਰੇ ਜੋ Instagram ਦੇ ਫਾਲੋਅਰਸ ਹਨ ਉਹ ਘੱਟ ਜਾਂਦੇ ਹਨ, ਜਦ ਮੈਂ Reel ਪਾਉਂਦੀ ਹਾਂ ਤਾਂ ਉਹ ਵੱਧਦੇ ਹਨ। ਪਰ ਉਸ ਦੇ ਨਾਲ ਉਸਦੇ ਪਤੀ ਦਾ ਇਹ ਵੀ ਕਹਿਣਾ ਸੀ ਕਿ ਉਸਦੀ ਪਤਨੀ Reel ਵਿੱਚ ਇੰਨੀ ਬਿਜ਼ੀ ਰਹਿੰਦੀ ਹੈ, ਘਰ ਦਾ ਕੋਈ ਕੰਮ ਨਹੀਂ ਕਰਦੀ, ਨਾ ਹੀ ਖਾਣਾ ਬਣਾ ਕੇ ਦਿੰਦੀ ਹੈ ਅਤੇ ਜਦ ਮੈਂ ਉਸ ਨੂੰ ਘਰ ਦਾ ਕੰਮ ਕਰਨ ਲਈ ਜਾਂ ਖਾਣਾ ਦੇਣ ਲਈ ਬੋਲਦਾ ਹਾਂ ਤਾਂ ਉਹ ਮੈਨੂੰ ਮੇਰਠ ਵਾਲਾ ਜੀ ਘਟਨਾ ਹੈ ਨੀਲੇ ਡਰਮ ਵਾਲੀ, ਉਹ ਉਹ ਉਸ ਦੀ ਵੀਡੀਓ ਦਿਖਾਉਂਦੀ ਹੈ ਅਤੇ ਮੈਨੂੰ ਧਮਕਾਉਂਦੀ ਹੈ ਤੇ ਤੇਰੇ ਨਾਲ ਵੀ ਇਸ ਤਰ੍ਹਾਂ ਕੀਤਾ ਜਾਵੇਗਾ। ਪਰ ਉਸ ਤੋਂ ਬਾਅਦ ਜਦ ਮੈਂ ਉਸ ਨੂੰ ਹੋਰ ਸਮਝਾਉਣ ਦੀ ਕੋਸ਼ਿਸ਼ ਕਰਦਾ ਤਾਂ ਉਹ ਆਪਣੇ ਪੇਕੇ ਪਰਿਵਾਰ ਭੱਜ ਜਾਂਦੀ ਹੈ। ਸਾ- ਸਾਡਾ ਪਹਿਲਾਂ ਵੀ ਦੋ ਵਾਰ ਰਾਜ਼ੀਨਾਮਾ ਹੋ ਚੁੱਕਿਆ, ਫਿਰ ਤੋਂ ਇਸ ਤਰ੍ਹਾਂ ਦੀ ਘਟਨਾ ਵਾਪਸ ਸਾਹਮਣੇ ਆਈ ਹੈ। ਪਰ ਫਿਲਹਾਲ ਪੁਲਿਸ ਪ੍ਰਸ਼ਾਸਨ ਵੱਲੋਂ ਦੋਨਾਂ ਨੂੰ ਸਮਝਾ ਬੁਝਾ ਕੇ ਅਤੇ ਭਵਿੱਖ ਵਿੱਚ ਦੋਨਾਂ ਇਸ ਤਰ੍ਹਾਂ ਦੀ ਗਲਤੀ ਨਾ ਕਰਨ, ਇਸ ਤਰ੍ਹਾਂ ਦਾ ਵਾਅਦਾ ਕਰਕੇ ਉਹਨਾਂ ਨੂੰ ਫਿਲਹਾਲ ਭੇਜ ਦਿੱਤਾ ਗਿਆ ਹੈ। ਲੇਕਿਨ ਅਸੀਂ ਆਪਣੇ ਵਿਊਅਰਸ ਨੂੰ ਜ਼ਰੂਰ ਪੁੱਛਾਂਗੇ ਕਿ ਅੱਜ ਦੇ ਸਮੇਂ ਵਿੱਚ ਕੀ ਜੋ ਮੋਬਾਈਲ ਫੋਨ ਹੈ ਜੋ ਇਤਨਾ ਜ਼ਰੂਰੀ ਹੋ ਗਿਆ ਕਿ ਜੋ ਪਤੀ ਪਤਨੀ ਦਾ ਰਿਸ਼ਤਾ ਵੀ ਜੋ ਹੈ ਉਸ ਅੱਗੇ ਕੁਝ ਨਹੀਂ ਦਿਖ ਰਿਹਾ। ਸਾਡੇ ਜੋ ਵਿਊਅਰਸ ਦਾ ਇਸ ਪੂਰੇ ਘਟਨਾ ਨੂੰ ਲੈ ਕੇ ਕੀ ਕੁਝ ਕਹਿਣਾ ਹੈ, ਕਮੈਂਟ ਸੈਕਸ਼ਨ ਤੇ ਵੀ ਤੁਸੀਂ ਆਪਣੀ ਇਹ ਰਾਏ ਦੇਣਾ ਜ਼ਰੂਰ ਨਾ ਭੁੱਲਣਾ। ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਦੇ। ਪੇਜ ਨੂੰ ਲਾਈਕ, ਕਮੈਂਟ, ਸ਼ੇਅਰ, ਪੇਜ ਨੂੰ ਫੋਲੋ, ਸਬਸਕ੍ਰਾਈਬ ਅਤੇ ਕਮੈਂਟ ਸੈਕਸ਼ਨ ਤੇ ਆਪਣੀ ਰਾਏ ਦੇਣਾ ਇਸ ਘਟਨਾ ਦੇ ਬਾਰੇ ਜ਼ਰੂਰ ਨਾ ਭੁੱਲਣਾ। ਧੰਨਵਾਦ।